ਕੀ ਨਾਮ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੁਮਨਦੀਪ ਕੌਰ ਹੈ।
ਕੀ ਲਾਉਂਦੇ ਜੀ ਤੁਹਾਡੇ, ਤੁਸੀਂ ਕੀ ਲਾਉਂਦੇ, ਤੁਹਾਡੇ ਘਰ ਵਾਲਾ ਜੀ?
ਮੈਂ ਲਗਾਉਂਦੀ ਹਾਂ ਖਾਣ ਪੀਣ ਦਾ ਸੈਟਅਪ, ਜਿਹ 'ਚ ਜਿਹ 'ਚ ਮਨਚੂਰੀਅਨ ਵਾਲੇ ਛੋਲੇ ਨੇ, ਸਪੈਸ਼ਲ ਮੇਰੀ ਡਿਸ਼ ਹੈ।
ਜੀ।
ਮਨਚੂਰੀਅਨ ਤਾਂ ਤੁਸੀਂ ਬਹੁਤ ਖਾਧੇ ਨੇ, ਪਰ ਮੇਰੇ ਕੋਲ ਮਨਚੂਰੀਅਨ ਵਾਲੇ ਛੋਲੇ ਨੇ ਅਤੇ ਨਾਲ ਮਸਾਲੇ ਵਾਲਾ ਰਾਜਮਾਂਹ, ਨਾਲ ਚੌਲ, ਨਾਲ ਚਟਨੀ, ਨਾਲ ਫੁਲਕਾ।
ਹੂੰ ਅੱਛਾ, ਗ੍ਰਾਹਕ ਆਉਂਦੇ ਆ ਕੋਈ ਤੇ ਕਿੰਨੀ ਕੁ ਤੰ- ਤੰਗੀ ਪਰੇਸ਼ਾਨੀ ਹੁੰਦੀ ਕੋਈ?
ਤੰਗੀ ਸਟਾਰਟਿੰਗ 'ਚ ਬਹੁਤ ਹੋਈ ਹੈ। ਜਿਵੇਂ ਦਾ ਸਮਾਨ ਲੈ ਕੇ ਆਉਂਦੀ ਸੀ, ਉਵੇਂ ਦਾ ਸਮਾਨ ਲੈ ਕੇ ਵੀ ਜਾ ਰਹੀ ਸੀ, ਪਰ ਜਦੋਂ ਦੀ ਮੇਰੀ ਵੀਡੀਓ ਪੈਣੀ ਚਾਲੂ ਹੋਈ ਹੈ ਕੰਮ ਦੀ ਸਾਡੇ, ਤਾਂ ਦਾ ਕੰਮ ਥੋੜ੍ਹਾ ਬਹੁਤ ਬਾਬੇ ਨੇ ਚਲਾਇਆ।
ਗਰਮੀ ਦਾ ਕੀ ਵਿਚਾਰ?
ਗਰਮੀ ਤਾਂ ਬਹੁਤ ਹੈ, ਪਰ ਇਹ ਹੈ ਕਿ ਸਕੂਨ ਹੈ ਆਪਣੇ ਕੰਮ 'ਤੇ। ਗਰਮੀ ਤਾਂ ਹੈ ਕਿ ਘਰ ਚਲੋ ਸ਼ਾਮ ਨੂੰ ਗਏ, ਥੋੜ੍ਹਾ ਰੈਸਟ ਕਰ ਹੀ ਲਿਆ, ਪਰ ਆਹ ਹੈ ਕਿ ਆਪਣਾ ਕੰਮ ਹੈ, ਗਰਮੀ ਬਰਦਾਸ਼ਤ ਨਹੀਂ ਹੁੰਦੀ ਫਿਰ। ਬਹੁਤ ਗਰਮੀ ਹੁੰਦੀ ਹੈ ਇੱਥੇ, ਲੇਕਿਨ ਆਪਣੇ ਕੰਮ 'ਤੇ ਸਕੂਨ ਹੁੰਦਾ।
ਬੱਚੀ ਦੀ ਚਿੰਤਾ ਸਤਾਉਂਦੀ ਹੈ ਜਦੋਂ ਘਰ ਹੁੰਦੀ?
ਬਹੁਤ ਘੰਟੇ ਘੰਟੇ ਬਾਅਦ ਮੈਂ ਫੋਨ ਕਰਦੀ ਹਾਂ ਉਹਨੂੰ, ਪੁੱਛਦੀ ਹਾਂ, ਬੇਟੇ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ।
ਹਾਂ, ਟੈਨਸ਼ਨ ਹੁੰਦੀ ਹਰ ਵੇਲੇ?
ਟੈਨਸ਼ਨ ਤਾਂ ਬਹੁਤ ਹੁੰਦੀ ਹੈ। ਕਿਸੇ ਟਾਈਮ 'ਤੇ ਉਲਟ ਸੁਲਟ ਵੀ ਹੋ ਜਾਂਦਾ ਕੰਮ ਕਰਦੇ ਕਰਦੇ, ਟੈਨਸ਼ਨ ਇੰਨੀ ਹੁੰਦੀ ਉਹਦੀ ਘਰ ਦੀ।
ਅਪੀਲ ਕਰਦੇ ਕਿ ਸੰਗਤ ਨੂੰ ਹੋਰ ਕੋਈ?
ਬਸ ਆਹੀ ਹੈ ਕਿ ਅਪੀਲ ਕਰਦੇ ਹਾਂ ਕਿ ਸਾਡਾ ਸਾਥ ਦਿਓ ਪ੍ਰੋਪਰ ਤਰੀਕੇ ਨਾਲ, ਕਿ ਅਸੀਂ ਟਾਈਮ ਨਾਲ ਫਰੀ ਹੋ ਕੇ ਆਪਣੇ ਘਰ ਜਾ ਸਕੀਏ ਆਪਣੀ ਬੇਟੀ ਕੋਲ।
ਜ਼ਿਲ੍ਹਾ ਪ੍ਰਸ਼ਾਸਨ ਨੂੰ ਕੋਈ ਅਪੀਲ ਕਰਦੇ?
ਬਸ ਜ਼ਿਲ੍ਹਾ ਪ੍ਰਸ਼ਾਸਨ ਤੋਂ, ਸਰਕਾਰ ਤੋਂ ਬਸ ਆਹੀ ਹੱਥ ਜੋੜ ਕੇ ਕਿ ਸਾਡੀ ਮਦਦ ਕਰਨਾ, ਸਾਡੀ ਬਸ ਸਾਨੂੰ ਪਰੇਸ਼ਾਨ ਕੋਈ ਨਾ ਕਰੇ, ਬਸ ਸਾਡੀ ਮਦਦ ਕਰਨਾ।
ਸਭ ਤੋਂ ਪਹਿਲਾਂ ਫਤਿਹ ਬੁਲਾਉਂਦੇ ਹਾਂ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਮੇਰਾ ਨਾਮ ਮਨਪ੍ਰੀਤ ਸਿੰਘ ਹੈਗਾ ਜੀ।
ਮਨਪ੍ਰੀਤ ਜੀ, ਕੀ ਲਾਉਂਦੇ ਜੀ?
ਆਪਾਂ ਜੀ ਇੱਥੇ ਸ਼ਰਦਾਈ ਦਾ ਪੈਰਾ ਲਾਉਂਦੇ ਹਾਂ ਜੀ, ਤੇ ਨਾਲ ਸਾਡੀ ਮੈਡਮ ਮਿਸਿਸ ਹੈਗੀ, ਮੇਰੀ ਵਾਈਫ ਹੈਗੀ ਸਿੰਘਣੀ ਮੇਰੀ, ਤੇ ਉਹ ਨਾਲ ਛੋਲੇ ਚੌਲ ਮਨਚੂਰੀਅਨ ਵਾਲੇ ਤੇ ਰਾਜਮਾ ਚੌਲ ਦਾ ਕੰਮ ਕਰਦੇ ਜੀ ਆਪਾਂ।
ਹੂੰ ਰਾਜ ਅੱਛਾ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲਦਾ ਹੈ?
ਹਾਂਜੀ। ਹੁੰਗਾਰਾ ਜੀ ਬਹੁਤ, ਜਦੋਂ ਵੀਡੀਓ ਪਾਉਣ ਤੋਂ ਬਾਅਦ ਸਾਨੂੰ ਹੁੰਗਾਰਾ ਬਹੁਤ ਵਧੀਆ ਮਿਲਿਆ ਅੰਮ੍ਰਿਤਸਰ ਵਾਲਿਆਂ ਵੱਲੋਂ, ਅੰਮ੍ਰਿਤਸਰ ਵਾਸੀਆਂ ਵੱਲੋਂ। ਗੁਰੂ ਦੀ ਨਗਰੀ 'ਚ ਬੈਠੇ ਹੋਏ ਆ, ਗੁਰੂ ਰਾਮਦਾਸ ਦੇ ਚਰਨਾਂ 'ਚ ਬੈਠੇ ਹੋਏ ਆ, ਤੇ ਹੁੰਗਾਰਾ ਬਹੁਤ ਵਧੀਆ ਮਿਲਿਆ ਜੀ। ਕਿਰਪਾ ਹੋਈ ਗੁਰੂ ਮਹਾਰਾਜ ਦੀ, ਤੇ ਐਵੇਂ ਦੀ ਕਿਰਪਾ ਬਣਾ ਕੇ ਰੱਖਿਓ ਜੀ। ਤੇ ਬਸ ਇਹੀ ਅਸੀਂ ਆਸ ਉਮੀਦ ਕਰਦੇ ਹਾਂ ਬਾਬੇ ਤੋਂ ਵੀ ਤੇ ਆਪਣੀ ਸਾਧ ਸੰਗਤ ਤੋਂ ਵੀ ਜੀ।
ਅੱਛਾ, ਅ, ਸ਼ਰਦਾਈ ਵਿੱਚ ਕੀ ਕੀ ਪਾਉਂਦੇ ਆ?
ਸ਼ਰਦਾਈ ਦੇ ਵਿੱਚ ਆਪੀ ਜੀ ਆਪਾਂ ਜੀ ਦਸ ਬਾਰਾਂ ਆਈਟਮਾਂ ਪੈਂਦੀਆਂ ਨੇ, ਚ ਸਮੱਗਰੀ ਪੈਂਦੀ ਹੈ। ਕਾਲੀ ਮਿਰਚ ਹੋ ਗਈ, ਹਰੀ ਇਲਾਚੀ ਹੋ ਗਈ, ਸਫੇਦ ਮੁਸਲੀ, ਗੁਲਾਬ ਦੀ ਪੱਤੀਆਂ, ਸੌਂਫ, ਚਾਰੋਂ ਮਗਜ, ਖਸਖਾਸ, ਦੋ ਤਰੀਕੇ ਦੇ ਬਦਾਮ ਪੈਂਦੇ ਨੇ, ਪਿਸ਼ੋਰੀ ਗਿਰੀ ਤੇ ਮੋਟੀ ਗਿਰੀ। ਤੇ ਉਸ ਤੋਂ ਬਾਅਦ ਸਭ ਤੋਂ ਮੇਨ ਚੀਜ਼ ਹੁੰਦੀ ਹੈ ਜੋ ਲੋਕੀ ਇਹਦੇ ਸਿਰ ਤੇ ਹੀ ਸ਼ਰਦਾਈ ਛਕਦੇ ਨੇ, ਖੰਡ ਪਾਉਂਦੇ ਹੋ, ਮਿਸ਼ਰੀ ਪਾਉਂਦੇ ਹੋ, ਸ਼ੱਕਰ ਪਾਉਂਦੇ ਹੋ। ਆਪਾਂ ਜੀ ਦੇਸੀ ਸ਼ੱਕਰ ਪਾਉਂਦੇ ਹਾਂ, ਆਪਣੀ ਪਿਸਵਾਉਂਦੇ ਹਾਂ ਸ਼ੱਕਰ, ਤੇ ਉਹ ਸ਼ੱਕਰ ਆਪਾਂ ਇਹ 'ਚ ਐਡ ਕਰੀਦੀ ਹੈ।
ਅੱਛਾ, ਇਹ ਚੀਜ਼ਾਂ ਸਾਰੀ ਗਰਮ ਹੁੰਦੀਆਂ ਨੇ?
ਨਹੀਂ ਜੀ, ਗਰਮ ਹੁੰਦੀਆਂ ਜੀ ਸ਼ੱਕਰ ਜੀ, ਸਾਰੀ ਚੀਜ਼ਾਂ ਗਰਮ ਹੁੰਦੀਆਂ, ਪਰ ਜਦੋਂ ਇਹ ਨਿੰਮ ਦੇ ਸਰੋਤਰ ਨਾਲ ਤੇ ਜਦੋਂ ਮਿੱਟੀ ਦੇ ਭਾਂਡੇ 'ਚ ਆਪਾਂ ਰਗੜਦੇ ਹਾਂ ਇਹਨੂੰ, ਤੇ ਉਹਦੀ ਤਸੀਰ ਠੰਡੀ ਹੋ ਜਾਂਦੀ ਹੈ ਜੀ।
ਹਾਂ,
ਜਦੋਂ ਆਪਾਂ ਬਰਫ਼ ਬੁਰਫ ਪਾ ਕੇ ਵਧੀਆ ਇਹਨੂੰ ਛਾਣਾ ਛੂਣਾ ਲਾਉਂਦੇ ਹਾਂ, ਤੇ ਉਹਦੀ ਤਸੀਰ ਠੰਡੀ ਹੋ ਜਾਂਦੀ ਹੈ।
ਕਿੰਨਾ ਕੁ ਫਾਇਦਾ ਇਹਦਾ?
ਇਹਦਾ ਫਾਇਦਾ ਬਹੁਤ ਹੈਗਾ ਜੀ, ਦਵਾਈ ਦਾ ਕੰਮ ਕਰਦੀ ਹੈ। ਤੁਸੀਂ ਰੋਜ਼ ਇੱਕ ਗਲਾਸ ਪੀਓਗੇ, ਤੁਸੀਂ ਆਪਣੇ ਆਪ ਤੁਹਾਨੂੰ ਇਹਦੇ ਫਾਇਦੇ ਮਿਲਣ ਚਾਲੂ ਹੋ ਜਾਣਗੇ। ਕਮਜ਼ੋਰੀ ਹਟਾਊਗੀ ਤੁਹਾਡੀ, ਇੱਕ ਜੋੜੇ ਦਰਦ ਹੁੰਦੇ ਨੇ, ਹੋਰ ਬੜੀਆਂ ਚੀਜ਼ਾਂ ਇਹਦੇ ਨਾਲ ਅਨੇਕਾਂ ਪ੍ਰਕਾਰ, ਕਾਲਜੇ ਸਾੜਨ ਪੈਂਦਾ, ਢਿੱਡ 'ਚ ਕਬਜ਼ ਵਗੈਰਾ ਹੁੰਦੀ ਹੈ, ਤੇ ਉਹ ਉਹਦੇ ਨਾਲ ਬੜਾ ਇਹਦਾ ਰਾਹਤ ਮਿਲਦੀ ਹੈ। ਇਹਦੇ ਨਾਲ ਸਰੀਰ 'ਚ ਠੰਡ ਪਾਉਂਦੀ ਹੈ, ਇੱਕ ਤਰੀਕੇ ਦਾ ਆਹ ਕੰਮ ਹੁੰਦਾ ਜੀ ਇਹਦਾ।
ਲੱਸੀ ਆਪਾਂ ਪੀਂਦੇ ਹਾਂ ਜਾਂ ਆਪਾਂ ਹੋਰ ਕੋਈ ਅਨੇਕ ਕੋਈ ਕੋਲਡ ਡਰਿੰਕ ਵਗੈਰਾ ਪੀਂਦੇ ਹਾਂ, ਉਹ ਸਾਨੂੰ ਇੰਸਟੈਂਟ ਬਸ ਸਵਾਦ ਦੇ ਰਹਿੰਦੀ ਜੀ, ਹਾਂ ਵੀ ਐਨਰਜੀ ਆ ਗਈ।
ਦਿਲ ਨੂੰ ਕਿੰਨੀ ਕੁ ਸੰਤੁਸ਼ਟੀ ਮਿਲਦੀ ਹੈ ਅਸੀਂ ਮਿਹਨਤ ਕਰਦੇ ਹਾਂ?
ਬਹੁਤ ਸੰਤੁਸ਼ਟੀ ਜੀ, ਮੈਂ ਕਹਿੰਦਾ ਇਹਦੇ ਵਰਗੀ ਸੰਤੁਸ਼ਟੀ ਨਹੀਂ ਹੈਗੀ ਜੀ। ਇੱਥੇ ਅਗਰ ਇੱਕ ਰੁਪਇਆ ਕਮਾ ਲੋਗੇ, ਕਿਸੇ ਤੋਂ ਹਜ਼ਾਰ ਦੀ ਠੱਗੀ ਕਰ ਲੋਗੇ, ਪਰ ਸਕੂਨ ਇੱਕ ਰੁਪਏ 'ਚ ਆਉਣਾ ਜੇ, ਹਜ਼ਾਰ ਰੁਪਏ 'ਚ ਨਹੀਂ ਹੋਣਾ। ਮੇਰੀ ਤਾਂ ਅਪੀਲ ਹੀ ਹੈਗੀ ਆਪਣੇ ਸਿੱਖ ਭਰਾਵਾਂ ਨੂੰ, ਗੁਰਸਿੱਖ ਬੰਦਿਆਂ ਨੂੰ ਜੋ ਬਾਹਰ ਜਾ ਰਹੇ ਨੇ ਜਾਂ ਇੱਧਰ ਉੱਧਰ ਭਟਕ ਰਹੇ ਨੇ, ਆਪਣਾ ਕਿਰਤ ਕਰੋ, ਕੋਈ ਛੋਟਾ ਮੋਟਾ ਕੰਮ ਕਰੋ, ਸੰਗਤ ਸਾਥ ਦਿੰਦੀ ਹੈ, ਬਾਬਾ ਸਾਥ ਦਿੰਦਾ। ਇੱਕਦਮ ਨਹੀਂ ਤਾਂ ਹੌਲੀ ਹੌਲੀ ਸਾਥ ਮਿਲਦਾ। ਸਾਨੂੰ ਵੀ ਦੋ ਤਿੰਨ ਮਹੀਨੇ ਲੱਗ ਗਏ ਨੇ ਤੇ ਸਾਨੂੰ ਵੀ ਹੌਲੀ ਹੌਲੀ ਸਾਥ ਮਿਲਿਆ ਜੀ ਲੋਕਾਂ ਦਾ।
ਬੱਚੀ ਤੁਹਾਡੀ ਛੋਟੀ ਹੈ ਤੇ ਕਿਸ ਤਰ੍ਹਾਂ ਫਿਰ ਮੈਨੇਜ ਕਰਦੇ ਹੋ?
ਬੱਚੀ ਬਾਬਾ ਜੀ ਬਸ ਇਹ ਮੈਨੇਜ ਆ ਬਾਬਾ ਆਪੇ ਕਰਾ ਰਿਹਾ ਤੇ ਬੱਚੀ ਸਾਡੀ ਮੈਨੇਜ ਕਰ ਰਹੀ ਹੈ। ਹੁਣ ਇੱਥੇ ਲੈ ਕੇ ਆਉਂਦੇ ਤਾਂ ਵੀ ਸਾਡੀ ਪਰੇਸ਼ਾਨੀ ਹੈ, ਘਰ ਛੱਡ ਕੇ ਆਉਂਦੇ ਤਾਂ ਵੀ ਸਾਨੂੰ ਫਿਕਰ ਲੱਗਿਆ ਰਹਿੰਦਾ। ਪਰ ਇੱਥੇ ਗਰਮੀ ਬੜੀ ਹੈ ਤੇ ਘਰ ਇਕੱਲਾ ਛੱਡ ਕੇ ਆਉਂਦੇ ਆ ਤੇ ਉਹ ਚਲੋ ਉਹ ਵੀ ਸਮਝਦੀ ਹੈ ਕਿ ਮੇਰੇ ਮਾਂ ਪਿਓ ਲੱਗੇ ਹੋਏ ਨੇ ਤੇ ਗਰਮੀ 'ਚ ਬੈਠੇ ਹੋਏ ਨੇ ਤੇ ਕੋਈ ਮੇਰੇ ਵਾਸਤੇ ਅੱਛਾ ਸੋਚ ਰਹੇ ਨੇ, ਅੱਛਾ ਕਰ ਰਹੇ ਨੇ, ਉਹ ਵੀ ਸਾਥ ਦਿੰਦੀ।
ਘਰ ਫਿਰ ਕਿਸ ਤਰ੍ਹਾਂ ਰਹਿੰਦੀ ਹੈ? ਤਾਲਾ ਮਾਰ?
ਘਰੇ ਜੀ ਲੌਕ ਕਰਕੇ ਆਉਂਦੇ ਆ, ਇਹਨੂੰ ਪੱਖਾ ਪੁੱਖਾ ਲਾ ਕੇ ਇਹਦੀ ਚੀਜ਼ਾਂ ਵਗੈਰਾ, ਖਿਡੌਣੇ ਵਗੈਰਾ ਦੇ ਕੇ ਆਉਂਦੇ, ਇੱਕ ਫੋਨ ਦੇ ਕੇ ਆਉਂਦੇ ਆ, ਜੋ ਮਿੰਟ ਮਿੰਟ ਅੱਧੇ ਅੱਧੇ ਘੰਟੇ ਬਾਅਦ ਪੰਦਰਾਂ ਮਿੰਟ ਮਿੰਟ ਕਾਲ ਕਰਦੇ ਰਹਿੰਦੇ ਆ। ਇਹ ਵੀ ਸਾਨੂੰ ਕਾਲ ਕਰਦੀ ਰਹਿੰਦੀ ਹੈ ਤੇ ਜਦੋਂ ਕੋਈ ਪਰੇਸ਼ਾਨੀ ਹੁੰਦੀ ਹੈ, ਕੋਈ ਵਾਸ਼ਰੂਮ ਜਾਣਾ ਹੁੰਦਾ ਹੈ, ਫਿਰ ਮੈਂ ਇੱਥੋਂ ਜਾਂਦਾ ਤੇ ਇਹਨੂੰ ਕਰਾ ਕਰੂ ਕੇ ਫਿਰ ਮੈਂ ਆਉਂਦਾ ਜੀ। ਮਤਲਬ ਮੇਰੇ ਦੋ ਤਿੰਨ ਗੇੜੇ ਮੇਰੇ ਘਰ ਦੇ ਲੱਗ ਜਾਂਦੇ ਨੇ ਜੀ। ਆਪਾਂ ਰੈਂਟ 'ਤੇ ਰਹਿੰਦੇ ਹਾਂ ਕੀਮਾ ਵਾਲੇ, ਤੇ ਜਦੋਂ ਗੁਰੂ ਮਹਾਰਾਜ ਬਖਸ਼ੂਗਾ, ਆਪਣਾ ਘਰ ਬਖਸ਼ੂਗਾ, ਇਹ ਤੇ ਫਿਲਹਾਲ ਰੈਂਟ 'ਤੇ ਚੱਲਦੇ ਹਾਂ ਜੀ ਆਪਾਂ ਦੇ। ਹਾਂਜੀ।